ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਲਓ ਜੀ, ਅੱਜ ਤੋਂ ਸ਼ੁਰੂ ਹੋ ਗਿਆ ਪਖਰਾਜ, ਖਿਲਾਰਨਾ ਭਰਨਾ, ਖਿਲਾਰਨਾ ਭਰਨਾ। ਬਸ ਆਪਾਂ ਬਈ ਸਾਈਜ਼ ਨਾ ਆਪਦੇ ਬੀਜ ਦਾ ਆਪਾਂ ਥੋੜਾ ਵਧੀਆ ਸਾਈਜ਼ ਹੀ ਰੱਖਦੇ ਹਾਂ, ਕਿਉਂਕਿ ਇਹ ਸੀਗਾ ਬੀਜ ਨਵਾਂ, ਤਾਂ ਇਹਦਾ ਸਾਰਾ ਕੁਝ ਰੱਖਿਆ ਹੋਇਆ। ਵੇਚਣ ਨੂੰ ਤਾਂ ਰਾਸ਼ਨ ਵੀ ਵੇਚ ਸਕਦੇ ਸੀ ਇਹਦਾ, ਪਰ ਆਪਾਂ ਸੇਲ ਨਹੀਂ ਕਰਿਆ ਬਿਲਕੁਲ ਵੀ ਰਾਸ਼ਨ ਇਹਦਾ। ਤੇ ਇਹ ਸਾਰਾ ਆਲੂ ਕੋਈ ਗਲੀ ਖਰਾਬ ਤਾਂ ਕਿਸੇ ਚੋਂ ਨਹੀਂ ਹੈ ਨਾ? ਹੈ ਸਾਰਾ ਵਧੀਆ ਵਾ, ਸਾਫ ਆ, ਕਿਸੇ 'ਚ ਇੱਕ ਦਾਗ ਵੀ ਨਹੀਂ। ਦੇਖ ਲਓ, ਇਹ ਪਖਰਾਜ ਆ ਬਾਈ, ਐਵੇਂ ਸਾਂਭਣਾ ਪੈਂਦਾ ਇਹਨੂੰ ਸਮਾਂ ਸਿਆਲਾਂ ਵਾਲੇ ਨੂੰ ਵੀ ਖਰਾਬ ਨਿਕਲੀ ਨਾ। ਇਹ ਟਾਈਮ ਨਾਲ ਪੱਟ ਕੇ ਅੰਦਰ ਲੱਗਿਆ ਹੋਵੇ ਬਸ, ਕੋਈ ਨਹੀਂ। ਬਾਪੂ ਆ ਗਿਆ ਆਪਣਾ। ਆਹ ਤੇ ਜਿਹੜਾ ਆਹ ਟਾਈਪ ਦਾ ਝੋਨਾ ਡਿੱਗ ਪੈਣਾ, ਇਹ 'ਚ ਨੁਕਸਾਨ ਨਹੀਂ ਹੈਗਾ ਵੀ ਚਲੋ ਠੀਕ ਆ, ਇਹ 'ਚ ਹੋਊਗਾ ਥੋੜਾ ਬਹੁਤਾ, ਬਸ ਬਾਹਲਾ ਨਹੀਂ ਵੀ ਵੱਢੀ ਜਾਊ ਵਧੀਆ ਹਨਾ। ਤੇ ਜਿਵੇਂ ਹੁਣ ਜਿੰਨਾ ਇਹ ਪੱਕਿਆ ਹੈ, ਜਿਹੜਾ ਹੁਣ ਆਹ ਝੋਨਾ ਥੱਲੇ ਨੂੰ ਟੇਢਾ ਹੋ ਗਿਆ, ਇਹ ਨੁਕਸਾਨਦੇਹ ਆ, ਇਹ 'ਚ ਝਾੜ ਘਟਣ ਦੇ ਅਸਾਰ ਪੂਰੇ। ਇਹ ਆਪਣਾ ਜਿਹੜਾ ਨੀਵਾਂ ਖੱਤਾ ਸੀ ਨਾ, ਇਹ ਉਹ ਆ। ਤੇ ਬਹੁਤ ਭਾਰਾ ਝੋਨਾ ਸੀਗਾ, ਬਾਹਲਾ ਨਜਾਇਜ਼ ਹੀ ਭਾਰਾ ਸੀਗਾ, ਤੇ ਚਲੋ ਡਿੱਗ ਪਿਆ, ਹੁਣ ਕੀ ਕਰ ਸਕਦੇ ਆ ਹਨਾ। ਤੇ ਵਾਹਿਗੁਰੂ ਨੇ ਜੋ ਕਰਨਾ ਚੰਗਾ ਹੀ ਸੋਚਿਆ ਹੋਣਾ, ਵਾਹਿਗੁਰੂ ਨੇ ਜੋ ਸੋਚਿਆ। ਤੇ ਇਧਰੋਂ ਇੰਨਾ ਕੁ ਡਿੱਗਿਆ ਆਹ, ਇਹ ਇਹ ਡਿੱਗਿਆ ਵਾ, ਦੋ ਦੋ ਤਿੰਨ ਕਿੱਲੇ ਆਪਣੇ ਉਧਰ ਡਿੱਗ ਪਏ ਜਮਾਂ ਹੀ, ਤੇ ਤਿੰਨ ਚਾਰ ਕਿੱਲੇ ਉਧਰ ਡਿੱਗ ਹੈਗੇ ਆ, ਪੰਦਰਾਂ ਵੀਹ ਕਿੱਲੇ, ਪੰਦਰਾਂ ਸੋਲਾਂ ਕਿੱਲੇ ਤਾਂ ਕਾਫੀ ਡਿੱਗੇ ਆ ਹਨਾ। ਜਾਣੀ ਕਿ ਚਲੋ ਬਾਕੀ ਵਾਹਿਗੁਰੂ ਆਪੇ ਯਾਰ ਵਧੀਆ ਕਰੂਗਾ। ਕੀ ਪਤਾ ਵਾਹਿਗੁਰੂ ਨੇ ਆਪਣੇ ਲਈ ਕੀ ਸੋਚਿਆ ਹੋਵੇ ਵਧੀਆ, ਆਪਾਂ ਇਸ ਤੇ ਰੋਈ ਜਾਂਦੇ ਆ, ਕੀ ਪਤਾ ਇਸ ਤੋਂ ਵਧੀਆ ਹੀ ਬਾਬੇ ਨੇ ਹੋਰ ਆਪਣੇ ਲਈ ਵਧੀਆ ਕਰਨਾ ਹੋਵੇ ਹਨਾ। ਤਾਂ ਬਸ ਵਾਹਿਗੁਰੂ ਦੀ ਸੋਚ ਕੇ ਰੱਬ ਦਾ ਨਾਮ ਲੈ ਕੇ ਚੱਕੀ ਚੱਲੋ ਫੱਟੇ, ਬਸ ਕੁਛ ਨਹੀਂ ਹੁੰਦਾ, ਜੋ ਕੁਛ ਹੋ ਗਿਆ ਠੀਕ ਆ। ਬਸ ਆਪਾਂ ਆਪਾਂ ਇੱਕ ਗੱਲ ਨਾ ਕਹਿ ਦਿੰਨੇ ਆ, ਜਿਵੇਂ ਚਲੋ ਮੈਂ ਵੀ ਕੱਲ ਉਹ ਕਹਿ ਰਿਹਾ ਸੀਗਾ ਕਿ ਆਪਾਂ ਕਹਿ ਦਿੰਨੇ ਆ ਵੀ ਜਿਵੇਂ ਜੱਟ ਦੀ ਫਸਲ ਹੀ ਇਕੱਲੀ ਖੁੱਲੇ ਅਸਮਾਨ ਥੱਲੇ ਆ। ਵੀਰੇ ਆਪਾਂ ਕੋਈ ਵੀ ਕੰਮ ਕਰਦੇ ਆ, ਚਾਹੇ ਕੋਈ ਵੀਰ ਦਿਹਾੜੀ ਕਰਦਾ, ਚਾਹੇ ਕੋਈ ਵੀਰ ਦੁਕਾਨ ਚਲਾਉਂਦਾ, ਚਾਹੇ ਕੋਈ ਵੀਰ ਵੱਡਾ ਬਿਜ਼ਨਸ ਕਰਦਾ, ਚਾਹੇ ਕੋਈ ਵੀਰ ਦੁੱਧ ਦਾ ਕੰਮ ਕਰਦਾ, ਚਾਹੇ ਗੱਡੀਆਂ ਦਾ ਕੰਮ ਕਰਦਾ ਹਨਾ, ਗੱਡੀ ਚਲਾਉਂਦਾ, ਟੈਕਸੀ ਆ, ਟਰੱਕ ਆ, ਸਾਰਿਆਂ ਦਾ ਬਾਈ ਖੁੱਲੇ ਅਸਮਾਨ ਥੱਲੇ ਹੀ ਆ। ਆਪਾਂ ਇਹ ਨਾ ਕਹਿ ਕਹੀਏ ਵੀ ਇਕੱਲੇ ਜੱਟ ਦਾ ਹੀ ਆ, ਸਾਰਿਆਂ ਦਾ ਖੁੱਲੇ ਅਸਮਾਨ ਥੱਲੇ ਹੀ ਆ ਸਾਰਾ ਕੁਝ ਹਨਾ। ਜਿਵੇਂ ਹੁਣ ਸਮਝ ਲਓ ਮੱਝਾਂ ਨੇ, ਮੱਝਾਂ ਰੱਖੀਆਂ ਵਾ, ਮੱਝਾਂ ਤਾਂ ਅੰਦਰ ਹੀ ਹੁੰਦੀਆਂ, ਬਰਾਂਡੇ 'ਚ ਹੀ ਖੜੀਆਂ ਹੁੰਦੀਆਂ ਵਿਚਾਰੀਆਂ, ਉੱਥੇ ਵੀ ਮਰ ਜਾਂਦੀਆਂ।
ਠੀਕ ਆ। ਉਹ ਵੀ ਤਾਂ ਆਪਾਂ ਦੇਖਦੇ ਹੀ ਆ ਹਨਾ ਕਿ ਉੱਥੇ ਮਰ ਜਾਂਦੀ ਆ। ਕੋਈ ਗੱਡੀ ਟੈਕਸੀਆਂ ਚਲਾਉਂਦਾ ਵੀਰ, ਉਹ ਗੱਡੀ ਦਾ ਐਕਸੀਡੈਂਟ ਹੋ ਜਾਂਦਾ, ਉਹ ਵੀ ਤਾਂ ਉਹੀ ਆ, ਠੀਕ ਆ। ਬਿਜ਼ਨਸਮੈਨ ਆ, ਉਹਨਾਂ ਦਾ ਨੁਕਸਾਨ ਹੋ ਜਾਂਦਾ, ਲਾਸ ਹੁੰਦਾ, ਬਿਜ਼ਨਸ ਘਾਟਾ ਚੱਲ ਜਾਂਦਾ। ਜਿਵੇਂ ਹੁਣ ਸੈਲਰਾਂ ਵਾਲਿਆਂ ਦਾ ਦੇਖ ਲਓ, ਸੈਲਰਾਂ ਵਾਲੇ ਤਾਂ ਅੰਦਰ ਹੀ ਆ, ਇੱਕ ਬਾਗਲੇ ਦੋ ਕਿੱਲਿਆਂ ਦੇ ਵਿੱਚ ਹੀ ਸਾਰਾ ਕੰਮ ਕਰਦੇ ਆ, ਠੀਕ ਆ। ਉਹਨਾਂ ਨੂੰ ਕਰੋੜ ਕਰੋੜ ਦਾ ਘਾਟਾ, ਦੋ ਦੋ ਕਰੋੜ ਦਾ ਘਾਟਾ ਪੈ ਗਿਆ ਬਾਈ, ਠੀਕ ਨੀ। ਤੇ ਇਹ ਗੱਲਾਂ ਇੱਕ ਕਹਿਣ ਨੂੰ ਹੀ ਆ ਵੀ ਹਾਂ ਜੱਟ ਦੀ ਸਾਰੀ ਫਸਲ ਰੱਬ ਦੇ ਸਿਰ ਤੇ ਆ। ਵੀਰੇ ਸਾਰਿਆਂ ਦਾ ਹੀ ਵਾਹਿਗੁਰੂ ਦੇ ਸਿਰ ਤੇ ਆ, ਪਤਾ ਨਹੀਂ ਵਾਹਿਗੁਰੂ ਨੇ ਕੀ ਕਰਨਾ ਹੁੰਦਾ। ਬਸ ਇੱਥੇ ਆਪਾਂ ਕਹਿ ਕੇ ਖੁਸ਼ ਹੋ ਖੁਸ਼ ਵੀ ਹੋ ਸਕਦੇ ਆ ਤੇ ਮਨ ਦੀ ਉਦਾਸੀ ਥੋੜ੍ਹੀ ਜਿਹੀ ਦੂਰ ਕਰ ਸਕਦੇ ਆ ਕਿ ਹਾਂ ਵੀ ਕੀ ਪਤਾ ਵਾਹਿਗੁਰੂ ਨੇ ਇਦੂ ਆਪਣਾ ਅਗਲਾ ਕੰਮ ਚੰਗਾ ਲਿਖਿਆ ਹੋਵੇ। ਬਸ ਇਹੀ ਆ, ਬਸ ਵੀ ਵਾਹਿਗੁਰੂ ਤੇ ਵਿਸ਼ਵਾਸ ਰੱਖੀਏ, ਹੋਰ ਤਾਂ ਚਲੋ ਜੋ ਕੁਛ ਹੈਗਾ ਉਹ ਤਾਂ ਹੋ ਹੀ ਜਾਣਾ ਆਪਣੀ ਜ਼ਿੰਦਗੀ ਦੇ ਵਿੱਚ ਨਾ, ਤੇ ਹੋਰ ਕੁਛ ਨਹੀਂ ਹੁੰਦਾ, ਬਸ ਇਹੀ ਚੱਕਰ ਆ। ਬਸ ਵਾਹਿਗੁਰੂ ਤੇ ਵਿਸ਼ਵਾਸ ਰੱਖੀਏ, ਆਪੇ ਸਾਰਾ ਕੁਝ ਠੀਕ ਹੋ ਜਾਣਾ, ਕੁਛ ਨਹੀਂ ਹੁੰਦਾ। ਤੇ ਇੱਦਾਂ ਆਪਾਂ ਕਹਿ ਦਿੰਦੇ ਆ ਕਿ ਨਹੀਂ ਸਾਰਾ ਕੁਝ ਹੀ ਬਾਈ ਰੱਬ ਦੇ ਆਸਰੇ ਹੀ ਆ, ਇਹ ਗੱਲ। ਜਿਵੇਂ ਅੱਗੇ ਆਪਾਂ ਸੋਚਦੇ ਸੀ ਨਾ ਕਿ ਆਪਣੇ ਡਿੱਗੇ ਦੇ ਕਣਕਾਂ ਝਾੜ ਘਟਾ ਜਾਣਗੀਆਂ, ਵੀ ਕਣਕਾਂ ਸਭ ਦੀਆਂ ਡਿੱਗ ਪਈਆਂ, ਝਾੜ ਬਹੁਤ ਘੱਟ ਨਿਕ ਨਿਕਲਣੇ ਆ, ਉਸ ਤਰ੍ਹਾਂ ਹੋਇਆ ਨਹੀਂ ਸੀ। ਦੇਖਲੋ ਖੜੀਆਂ ਕਣਕਾਂ ਤੋਂ ਦੁੱਗਣਾ ਝਾੜ ਸੀਗਾ, ਵੀ ਚੌਵੀ ਪੱਚੀ ਦੀ ਐਵਰੇਜ ਪੈ ਗਈ ਡਿੱਗੀਆਂ ਕਣਕਾਂ ਦੀ। ਤਾਂ ਫਿਰ ਕਾਹਨੂੰ ਐਵੇਂ, ਬਾਬਾ ਨਾਲ ਆਪਣੇ। ਲਓ ਜੀ, ਅੱਜ ਲੈ ਕੇ ਬਾਬੇ ਦਾ ਨਾਂ ਅੱਜ ਆਪਣੇ ਅੰਕਲ ਉਹਨਾਂ ਦੇ ਇੱਥੇ ਫਾਰਮ ਦੇ ਕੋਲ ਹੀ ਸ਼ੁਰੂ ਕਰਨ ਲੱਗੇ ਆ ਵੱਢਣ। ਚੱਲੇ ਆ ਆਪਣੀ ਪਹਿਲੀ ਪੁਰਾਣੀ ਮਸ਼ੀਨ ਲੈ ਕੇ, ਜਿਹੜੀ ਪਹਿਲਾਂ ਵਾਲੀ holland ਆ। ਕਟਰ ਉਰੋਂ ਹੀ ਪਾ ਲਿਆ ਕਿਉਂਕਿ ਇੱਥੇ ਹੀ ਜਾਣਾ ਨਾਲੇ ਦੇ ਨਾਲ ਹੀ, ਤੇ ਨਹੀਂ ਤਾਂ ਇਹ ਜਾਂਦੀ ਨਹੀਂ। ਚਲੋ ਆਹ ਫਰਸ਼ ਦਾ ਬਾਈ ਸੋਹਣਾ ਕੰਮ ਆ। ਮਾੜਾ ਇੱਕ ਜਾਣਾ ਮੂਹਰੇ ਹੋ ਜਿਆ ਕਰੋ, ਹਾਂ ਗੱਡੀਆਂ ਤੇਜ਼ ਆਉਂਦੀਆਂ ਨੇ, ਇੱਕ ਜਾਣਾ ਮੂਹਰੇ ਜ਼ਰੂਰ ਹੋ ਜਿਆ ਕਰੋ ਉੱਤਰ ਕੇ। ਲਓ ਜੀ, ਬਾਬਾ ਜੀ ਦੀ ਕਿਰਪਾ ਨਾਲ ਕਰਤਾ ਸ਼ੁਰੂ ਆਪਾਂ। ਆਪਣੇ ਨਹੀਂ ਹੋਇਆ, ਆਪਣੇ ਅੰਕਲ ਹੋਣੀ ਆ ਉਹਨਾਂ ਦੇ ਹੋਇਆ। ਸਾਡੇ Jodhan ਦੇ ਵਿੱਚ ਸਭ ਤੋਂ ਜਾਣੀ ਕਿ ਜਿਹੜੇ ਕਹਿੰਦੇ ਨੇ ਮਿਹਨਤੀ ਪਰਿਵਾਰ, ਉਹ ਅੰਕਲ ਹੋਣੀ ਆ ਇਹ, ਕਿ ਬਾਹਲਾ ਕੰਮ ਹੱਥੀਂ ਆਪ ਹੀ ਕਰਦੇ ਆ ਸਾਰਾ ਕੁਝ। ਤੇ ਸਭ ਤੋਂ ਪਹਿਲਾਂ ਦੇ ਆਲੂ ਲਾਉਂਦੇ ਆ। ਨਿੱਕੇ ਹੁੰਦਿਆਂ ਨੂੰ ਦੇਖਦਿਆਂ ਨੂੰ ਹੋ ਗਿਆ ਕਿ ਇੰਨੇ ਟਾਈਮ ਦੇ ਅੰਕਲ ਹੋਣੀ ਇਹ ਆਲੂ ਲਾਉਂਦੇ ਆ। ਆਪਣੀ ਤਾਂ ਸੁਰਤ ਵੀ ਨਹੀਂ ਸੀ ਜਦੋਂ ਦੇ ਅੰਕਲ ਉਹਨਾਂ ਨੂੰ ਦੇਖਦੇ ਆ ਵੀ ਇਹ ਆਲੂ ਲਾਉਂਦੇ ਆ, ਆਹ ਦੇ ਅੰਕਲ ਹੋਣੀ। ਤੇ ਛੱਬੀ ਝੋਨਾ ਵੀਰੇ ਇਹ ਹੱਥੀਂ ਲੱਗਿਆ ਹੋਇਆ। ਇਹ ਲੱਗਿਆ ਸੀਗਾ ਆਪਣਾ ਅੰਕਲ ਹੋਣੀ ਕਹਿੰਦੇ ਉੱਨੀ ਅਠਾਰਾਂ ਉੱਨੀ ਦਾ ਲੱਗਿਆ ਹੋਇਆ, ਤੇ ਅਠਾਰਾਂ ਉੱਨੀ ਦਾ ਲੱਗਿਆ, ਬਿਲਕੁਲ ਜ਼ੀਰੋ ਪਰਸੈਂਟ ਹਰਾ ਦਾਣਾ, ਦੇਖ ਲਓ ਐਨ ਪੂਰਾ ਸੁੱਕਾ ਪਿਆ ਝੋਨਾ।
ਆਹ ਦੇਖੋ ਵੀਰੇ, ਐਵੇਂ ਚੂਰਾ ਕਰਕੇ ਸਿੱਟਣਾ ਚਾਹੀਦਾ ਮਸ਼ੀਨ ਨੂੰ ਐਸ ਐਮ ਐਸ ਦਾ। ਆਹ ਚੂਰਾ ਵਾ। ਤੇ ਦਾਣੇ ਦੀ ਸਫਾਈ ਵੀ ਪੂਰੀ ਆ, ਮਗਰ ਵੀ ਦਾਣਾ ਸਾਰਾ ਕੁਝ ਓਕੇ ਆ, ਐਨ ਪੂਰੇ ਓਕੇ ਦੇ। ਇਹਦੇ ਦੇ ਲੋ, ਇਹਦੇ ਓਰੀਜਨਲ ਵਾਲਾ ਐਸ ਐਮ ਐਸ ਲੱਗਿਆ ਹੋਇਆ, ਜਿਹਦੀ ਹੁਣ ਕੀਮਤ ਸਾਢੇ ਪੰਜ ਲੱਖ ਰੁਪਏ ਇਕੱਲੇ ਐਸ ਐਮ ਐਸ ਦੀ ਕੀਮਤ ਆ। ਸਿੰਗਲ ਬੈਲਟ ਤੇ ਚੱਲਦਾ ਵੀਰੇ ਇਹ। ਜਿੰਨਾ ਮਰਜ਼ੀ ਡਿੱਗਿਆ ਹੋਇਆ ਚੱਕ ਲਾ, ਕੁਛ ਮਰਜ਼ੀ ਕਰੀ ਚੱਲ, ਪਰ ਇੰਜਣ ਨਹੀਂ ਆਵਾਜ਼ ਬਦਲ ਗਿਆ ਇਹਦੀ, ਮਤਲਬ ਹੀ ਨਹੀਂ ਕੋਈ ਵੀ ਇੰਜਣ ਆਵਾਜ਼ ਬਦਲ ਜੇ। ਅੱਜ ਅਜੇ ਪਹਿਲਾ ਗੇੜਾ ਵਾ, ਬਸ ਮੁੜੀ ਆ ਪਹਿਲਾ ਗੇੜਾ ਲਾ ਕੇ। ਤੇ ਪੂਰਾ ਫੁੱਲ ਕਟਰ ਚੱਲਦਾ ਹੁੰਦਾ ਬਾਈ, ਕੋਈ ਪਰਵਾਹ ਨਹੀਂ ਹੁੰਦੀ ਇਹਨੂੰ ਤੋਰੇ ਤਾਰੇ ਦੀ ਬਿਲਕੁਲ ਵੀ। ਦਾਣਾ ਦੂਣਾ ਇੰਨਾ ਕੁ ਸਾਫ਼ ਕੱਢਦੀ ਆ, ਗੱਲ ਹੀ ਛੱਡ ਦੋ। ਦਿਖਾਉਣਾ ਤੁਹਾਨੂੰ ਦਾਣਾ, ਦੇਖ ਲਓ ਵੀਰੇ ਸਫਾਈ। ਪਹਿਲੇ ਦਿਨ ਚਲਾਈ ਆ ਮਸ਼ੀਨ ਤੇ ਹਨਾ, ਤੇ ਕੋਈ ਸੈਟਿੰਗ ਨਹੀਂ ਕਰੀ, ਬਸ ਜਿਹੜੀਆਂ ਫਾਰਮ ਤੋਂ ਕਰਕੇ ਜਿੰਨ ਜਿੱਥੇ ਲੈ ਆਏ ਬਸ ਉਦਾਂ ਹੀ ਆ। ਦੇਖ ਲਓ, ਕੋਈ ਵੀ ਡੱਕਰੂ ਤੁਹਾਨੂੰ ਦੀਂਦਾ ਹੋਵੇ ਲੈ, ਐਨ ਪੂਰੇ ਸਾਫ਼ ਹੈ। ਕੋਈ ਟੋਟਾ ਕੋਈ ਨਹੀਂ, ਮਾੜਾ ਮੋਟਾ ਛਿਲਕਾ ਉਤਰਦਾ ਝੋਨੇ, ਟੋਟਾ ਬਿਲਕੁਲ ਜ਼ੀਰੋ ਆ। ਆਹ ਦਿਨ ਜੇ ਤਾਂ ਨਾ ਉਹੀ ਅਕਾ ਦਿੰਦੇ ਆ ਬੰਦੇ ਨੂੰ ਵੀ ਹਾਂ ਪੱਕ ਚੱਲਿਆ, ਪੱਕ ਚੱਲਿਆ ਝੋਨਾ ਪੱਕ ਚੱਲਿਆ, ਬਸ ਇਦਾਂ ਹੀ ਚੱਲੀ ਜਾਂਦਾ। ਤੇ ਹਜੇ ਅੱਜ ਪਹਿਲਾ ਦਿਨ ਆ, ਹਜੇ ਤਾਂ ਪਹਿਲੇ ਦਿਨ ਤਾਂ ਫਿਰ ਰਾਮ ਰਾਮ ਨਾਲ ਹੀ ਚੱਲਦੀ। ਯਾਨੀ ਕਿ ਆਹ ਦਿਨਾਂ 'ਚ ਆ ਕੇ ਤਾਂ ਅੱਖਾਂ ਪੱਕ ਜਾਂਦੀਆਂ ਬੰਦੇ ਦੀਆਂ ਵੀ ਆ ਜਾ ਆ ਜਾ ਆ ਜਾ ਝੋਨਿਆ ਆ ਜਾ, ਝੋਨਾ ਆਉਣ 'ਚ ਹੀ ਨਹੀਂ ਆਉਂਦਾ। ਫਿਰ ਪਤਾ ਕੀ ਆ, ਮੰਡੀਆਂ ਨਾ ਚੱਲਣ ਕਰਕੇ ਦੋ ਤਿੰਨ ਜਾਣੇ ਜਿਹੜੇ ਹਰੇ ਵੀ ਹੁੰਦੇ ਆ ਨਾ ਉੱਪਰਲੇ, ਫਿਰ ਉਹ ਵੀ ਆਪਾਂ ਕਹਿੰਦੇ ਆ ਯਾਰ ਚੱਲ ਇਹ ਵੀ ਪੱਕ ਹੀ ਜਾਵੇ, ਫਿਰ ਇਕੱਠੇ ਹੀ ਵੱਢ ਲਾਂਗੇ, ਇਦਾਂ ਕਰ ਲਾਂਗੇ ਇਹ ਚੀਜ਼ਾਂ। ਲਓ ਵੀਰੇ, ਤੁਹਾਨੂੰ ਦਿਖਾ ਦਿੰਨੇ ਆਪਾਂ ਦਾਣਾ ਇਹਦਾ।
ਇਹ ਜੀ ਆਪਣੀ ਫੇਵਰੇਟ ਬਰੀਡ ਆ ਗ੍ਰੇਡਨ। ਮੇਰੇ ਕੋਲੇ ਪਹਿਲਾਂ ਵੀ ਸੀਗੇ ਦੋ ਤਿੰਨ ਗ੍ਰੇਡਨ ਹਨਾ, ਉਦੋਂ ਚਲੋ ਆਪਾਂ ਵੀਡੀਓ ਨਹੀਂ ਸੀ ਪਾਉਂਦੇ ਹੁੰਦੇ। ਉਹ ਵਿਚਾਰੇ ਕਿਸੇ ਕਾਰਨ ਕਰਕੇ ਵੱਡੀ ਉਮਰ ਦੇ ਹੋ ਕੇ ਡੈਥ ਹੋ ਗਈ ਸੀ ਉਹਨਾਂ ਦੀ। ਉਹ ਚਿੱਤਰੇ ਕਲਰ ਦੇ ਸੀਗੇ ਹਨਾ, ਬਹੁਤ ਸਾਂਭ ਸਾਂਭ ਰੱਖਦਾ ਸੀ। ਤੇ ਦੋ ਗ੍ਰੇ- ਇੱਕ ਗ੍ਰੇਡਨ ਸੀਗਾ ਤੇ ਦੋ ਸੈਂਟ ਬਰਨਾਰਡ ਸੀਗੇ। ਸ਼ੌਂਕ ਕੁੱਤਿਆਂ ਦਾ ਬਾਈ ਆਪਾਂ ਨੂੰ ਜਾਨਵਰਾਂ ਦਾ ਹੈਗਾ ਹੀ ਹੈਗਾ। ਆਹ ਦੇ ਫਿਰਦੇ ਤੇ ਆਹ ਫਿਰਦਾ। ਤੇ ਹੁਣ ਇਹਨੂੰ ਪਹਿਲਾਂ ਪਾਲ ਲਈਏ, ਫਿਰ ਇੱਕ ਇਹਦੇ ਨਾਲ ਦਾ ਹੀ ਇੱਕ ਹੋਰ ਲੈ ਲੈਣਾ ਆਪਾਂ। ਬਸ ਦੋ ਹੀ ਡੌਗ ਰੱਖਣੇ ਆ ਬਸ ਫਾਰਮ 'ਤੇ। ਪਿਆਰ ਦੇ ਭੁੱਖੇ ਆ ਯਾਰ ਇਹ ਬਸ, ਹੋਰ ਕੀ ਆ। ਅੱਜ ਵਿਚਾਰਾ ਹੈਗਾ ਕਮਜ਼ੋਰ ਆ, ਅੱਜ ਸਵੇਰ ਦੇ ਦੀ ਇਹਦੀ ਸੇਵਾ ਹੀ ਚੱਲਦੀ ਆ ਵੀ। ਕੱਲ੍ਹ ਐਤਵਾਰ ਸੀ, ਕੱਲ੍ਹ ਆਇਆ ਸੀਗਾ। ਮੈਂ ਕਿਹਾ ਹੁਣ ਅੱਜ ਚੱਲ ਇਹਨੂੰ ਖਿਲਾਇਆ ਪਿਲਾਇਆ, ਰੋਇਲ ਕੈਨਨ ਲੈ ਕੇ ਆਂਦੀ ਆ, ਹੋਰ ਕੈਲਸ਼ੀਅਮ ਕੁਲਸ਼ੀਅਮ ਜਿਹੜੀ ਤੱਤਾਂ ਦੀ ਘਾਟ ਘੂਟ ਸੀ ਉਹ ਲੈ ਕੇ ਆਂਦਾ, ਸਾਰਾ ਕੁਝ ਲਿਆ ਆਂਦਾ। ਮੈਂ ਕਿਹਾ ਸਭ ਕੁਝ ਦਿਆ ਕਰਾਂਗੇ, ਵਿਚਾਰਾ ਕਮਜ਼ੋਰ ਕਰਿਆ ਪਿਆ ਵੀਰੇ ਹੁਣਾਂ ਦਾ। ਤੇ ਅੱਜ ਦਿੱਤੀ ਆ ਡੀਵਾਰਮਿੰਗ ਵੀ ਕਰੀ ਆ ਅੱਜ ਇਹਦੀ, ਸਾਰਾ ਕੁਝ ਕਰਿਆ। ਤੇ ਅੱਜ ਖਾਣ ਲੱਗ ਗਿਆ ਖੁਰਾਕ ਖਰੂਕ ਸਾਰੀ। ਤਕੜਾ ਕਰ ਦੇਣਾ ਇਹਨੂੰ, ਦੇਖ ਲਿਓ ਦਸ ਦਿਨਾਂ ਦੇ ਵਿੱਚ, ਦਸ ਪੰਦਰਾਂ ਦਿਨਾਂ 'ਚ ਹੀ ਢਿੱਡ ਕੱਢ ਦੇਣਾ ਇਹਦਾ ਆਪਦੇ ਵਰਗਾ। ਆਪਾਂ ਨੂੰ ਆਪਾਂ ਆਪ ਮੋਟਿਆਂ ਦਾ ਪਤਲੇ ਵਧੀਆ ਹੀ ਨਹੀਂ ਲੱਗਦੇ, ਮੋਟੇ ਹੀ ਵਧੀਆ ਲੱਗਦੇ ਵੀ, ਮੋਟੇ ਮੋਟੇ ਹੀ ਹੋਣ ਕੁੱਤੇ। ਕੁੱਤੇ ਹੋ ਗਿਆ, ਮੁਰਗੇ ਦੇਖ ਲਓ ਸਾਡੇ, ਇਹ ਵੀ ਮੇਰੇ ਵਰਗੇ ਮੋਟੇ ਮੋਟੇ ਲੈ। ਬੱਤਖਾਂ ਦੇਖ ਲਓ ਸਾਡੀਆਂ। ਆਪਾਂ ਨਾ ਆਹ ਪੰਪ ਦੇ ਨਾਲ ਦਵਾਈ ਛਿੜਕ ਦਿੰਨੇ ਹੁੰਨੇ ਆ ਇਹ 'ਚੋਂ ਆਲੂਆਂ ਤੇ। ਬਿਲਕੁਲ ਪਹਿਲਾਂ ਪਤਲੇ ਪਤਲੇ ਖਿਲਾਰ ਲਏ ਸੀਗੇ। ਤੇ ਆਪਾਂ ਲਾਈ ਆ ਵੀਰੇ ਇੱਕ ਕਿੱਲੇ ਨੂੰ ਦੋ ਸੌ ਸਵਾ ਦੋ ਸੌ ਐਮ ਐਲ ਵੈਲਡਾਮਾਈਸਿਨ ਤੇ ਸੌ ਕੁ ਐਮ ਐਲ ਲਾਈ ਆ ਉਹ ਥਾਈਮੋਕਸਮ, ਜਿਹੜੀ ਲਾਲ ਜਿਹੀ ਦਵਾਈ ਹੁੰਦੀ ਆ। ਤੇ ਇਹ ਦੋਨੇ ਲਾਈਆਂ ਨੇ। ਮੈਂ ਤਾਂ ਇਹੀ ਲਾਉਣਾ ਵੀਰੇ ਆਪਦੇ ਘਰ ਦੇ ਆਲੂ ਨੂੰ, ਕੰਪਨੀ ਵਾਲੇ ਕੋਈ ਹੋਰ ਲਵਾ ਲੈਂਦੇ ਆ। ਆਹ ਦੇਖੋ, ਪਹਿਲਾਂ ਦਵਾਈ ਲਾਈ, ਫਿਰ ਐਵੇਂ ਇਕੱਠੇ ਕਰਕੇ ਬੇਲਚੇ ਨਾਲ ਬੰਦੇ ਭਰ ਦਿੰਦੇ ਆ ਬੋਰੀਆਂ 'ਚ। ਚਲੋ ਬਸ ਇੰਨਾ ਕੰਮ ਆ।
ਪਲਾਓ ਕਰਤਾ ਢੱਟੇ ਮਗਰ ਸੈੱਟ, ਤੇ ਇਹਦੀ ਸੀਗਾ ਫਰਕ ਜਿਹਾ ਪਿਆ ਹੋਇਆ ਲੈਫਟ ਦੇ ਵਿੱਚ, ਲੈਫਟ ਵਾਲੇ ਲੀਵਰਾਂ 'ਚ ਹਨਾ। ਤੇ ਲੈਫਟ ਵਾਲੇ ਲੀਵਰਾਂ 'ਚ ਫਰਕ ਪੈਣ ਦੇ ਕਰਕੇ ਲੈਫਟ ਉੱਚੀ ਘੱਟ ਚੱਕਦਾ ਸੀ। ਆਹ ਦੇਖੋ, ਐ ਪਤਲੇ ਪਤਲੇ ਖਿਲਾਰ ਕੇ ਦਵਾਈ ਪਹਿਲਾਂ ਪੰਪ ਨਾਲ ਇੱਕ ਪਾਸੇ ਲਾਤੀ, ਫਿਰ ਦੂਜੇ ਪਾਸੇ ਲਾਤੀ, ਦੋਨੇ ਪਾਸੇ ਦਵਾਈ ਲਾ ਕੇ ਉਦੋਂ ਬਾਅਦ ਥੋੜਾ ਟਾਈਮ ਸੁੱਕਣ ਨੂੰ ਦੇਤਾ ਤੇ ਉਦੋਂ ਬਾਅਦ ਭਰਤੀ ਦਵਾਈ, ਉਦੋਂ ਬਾਅਦ ਭਰਤੇ ਬਸ ਆਲੂ। ਉਹੀ ਜਿਹੜੀਆਂ ਪੁਰਾਣੀਆਂ ਬੋਰੀਆਂ ਸੀਗੀਆਂ ਉਹਨਾਂ 'ਚ ਹੀ ਪਾ ਤਾ। ਆਪਾਂ ਮਾੜੀ ਜਿਹੀ ਇਹਦੀ ਲੈਫਟ ਚਕਾ ਕੇ ਦੇਖੀਏ ਵੀ ਕਿੰਨੀ ਕੁ ਉੱਚੀ ਚੱਕਣ ਲੱਗ ਗਿਆ। ਲੈਫਟ ਤਾਂ ਬੰਦ ਰੇਸ ਤੇ ਚੱਕਦਾ। ਵੇਖ ਲੈ, ਲੈ ਕਿੱਥੇ ਦਾ ਮਾਰੀ ਚੱਕ ਕੇ ਹੁਣ। ਸ਼ੈੱਡ ਦੇ ਨਾਲ ਜੋੜਤੀ ਲੈਫਟ। ਚੱਕੋ ਜੀ।